ਨੌਵੀਂ ਪਾਤਸ਼ਾਹੀ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਆ ਰਿਹਾ ਹੈਗਾ ਤੇ ਉਹਦੇ ਵਾਸਤੇ ਬਹੁਤ ਹੀ ਸ਼ਰਧਾ ਪੂਰਵਕ ਉਸ ਨੂੰ ਮਨਾਉਣ ਵਾਸਤੇ ਪ੍ਰੋਗਰਾਮ ਉਲੀਕੇ ਗਏ ਨੇ। ਵੀਹ ਨਵੰਬਰ ਤੋਂ ਇਹ ਪ੍ਰੋਗਰਾਮ ਸ਼ੁਰੂ ਹੋ ਜਾਣਗੇ, ਉਨੱਤੀ ਨਵੰਬਰ ਤੱਕ ਚੱਲਣਗੇ। ਚੌਵੀ ਤਰੀਕ ਨੂੰ ਹੀ ਸਪੈਸ਼ਲ ਵਿਧਾਨ ਸਭਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਇਸ ਇਤਿਹਾਸਕ ਮੌਕੇ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਏਗਾ ਵਿਧਾਨ ਸਭਾ ਦਾ ਸੈਸ਼ਨ। ਤੇ ਨਾਲ ਹੀ ਪੱਚੀ ਤਰੀਕ ਨੂੰ ਅਖੰਡ ਪਾਠ ਸਾਹਿਬ ਜੀ ਦਾ ਭੋਗ ਵੀ ਹੋਏਗਾ ਤੇ state wide organ donation camp, blood donation camp, tree plantation camp ਇਹ ਸਾਰੇ ਸਟਾਰਟ ਕੀਤੇ ਜਾਣਗੇ। ਨਾਲ ਹੀ ਸਾਰੇ ਸ਼ਰਧਾਲੂ ਇਹਨਾਂ ਦੇ ਵਾਸਤੇ ਡਰੋਨ ਸ਼ੋਅ ਵੀ ਹਰ ਰੋਜ਼ ਸ਼ਾਮ ਨੂੰ ਉਲੀਕਿਆ ਗਿਆ ਹੈਗਾ। ਸੀਸੀਟੀਵੀ ਕੈਮਰੇ ਲੱਗ ਰਹੇ ਹਨ, ਸਾਰੀਆਂ ਰਾਤ ਵਾਸਤੇ ਲਾਈਟਾਂ, ਸਾਰੇ ਪ੍ਰਬੰਧ ਕੀਤੇ ਜਾ ਰਹੇ ਹਨ। ਮੇਰੀ ਬੇਨਤੀ ਹੈ ਕਿ ਤੁਸੀਂ ਇਸ ਸ਼ਹੀਦੀ ਦਿਹਾੜੇ ਨੂੰ ਪੂਰੀ ਆਪਣੀ ਮਰਿਆਦਾ ਅਨੁਸਾਰ ਇਸ ਦੇ ਵਿੱਚ ਤੁਸੀਂ ਨਤਮਸਤਕ ਹੋਵੋ। ਬਹੁਤ ਬਹੁਤ ਧੰਨਵਾਦ।
ਕਿ ਸਾਡੇ ਸਿਰ ਸਲਾਮਤ ਰਹਿ ਗਏ।